ਦੋ ਬਾਈਕਾਂ ਦੇ ਵਿੱਚ ਜ਼ਬਰਦਸਤ ਟੱਕਰ ਹੋਈ ਹੈ, ਜਿਸ ਦੇ ਵਿੱਚ ਇੱਕ ਬਾਈਕ ਸਵਾਰ ਨੌਜਵਾਨ ਪੁਲ ਤੋਂ ਸੱਤਰ ਫੁੱਟ ਹੇਠਾਂ ਡਿੱਗਿਆ, ਜਿਸ ਦੇ ਕਾਰਨ ਉਹ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਤੇ ਉਸ ਦੇ ਨਾਲ ਦਾ ਦੂਸਰਾ ਸਾਥੀ ਵੀ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਤੇ ਇਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਨਾਭਾ ਦੇ ਵਿੱਚ ਤੜਕਸਾਰ ਨਾਭਾ ਭਵਾਨੀਗੜ੍ਹ ਓਵਰ ਬ੍ਰਿਜ ਤੇ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਕਿ ਦੋ ਮੋਟਰਸਾਈਕਲਾਂ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੋਈ ਹੈ ਤੇ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਓਵਰ ਬ੍ਰਿਜ ਤੋਂ ਸੱਤਰ ਫੁੱਟ ਹੇਠਾਂ ਡਿੱਗਿਆ ਅਤੇ ਉਸ ਦਾ ਨਾਲ ਦਾ ਸਾਥੀ ਵੀ ਜ਼ਖਮੀ ਹੋਇਆ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਾਂ ਪੰਜਾਬ ਦੇ ਵਿੱਚ ਦਿਨੋ ਦਿਨ ਵੱਧ ਰਹੇ ਸੜਕੀ ਹਾਦਸਿਆਂ ਵਿੱਚ ਲਗਾਤਾਰ ਵਾਧਾ ਹੁੰਦਾ ਜਾ ਰਿਹਾ ਹੈ। ਇਸੇ ਤਰ੍ਹਾਂ ਦਾ ਦਰਦਨਾਕ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ ਨਾਭਾ ਭਵਾਨੀਗੜ੍ਹ ਓਵਰ ਬ੍ਰਿਜ ਦੇ ਉੱਤੇ, ਜਿੱਥੇ ਦੀਆਂ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਦੋਵੇਂ ਬਾਈਕ ਟੱਕਰ ਹੋਣ ਤੋਂ ਬਾਅਦ ਚਕਨਾਚੂਰ ਹੋ ਗਏ ਨੇ ਅਤੇ ਇਸ ਹਾਦਸੇ ਦੇ ਵਿੱਚ ਕੁੱਲ ਚਾਰ ਲੋਕ ਜ਼ਖਮੀ ਹੋਏ ਨੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਦੋ ਨੌਜਵਾਨ ਜਦੋਂ ਨਾਈਟ ਡਿਊਟੀ ਕਰਕੇ ਆਪਣੇ ਘਰ ਵਾਪਸ ਜਾ ਰਹੇ ਸੀ ਤਾਂ ਸਾਹਮਣੇ ਤੋਂ ਇੱਕ ਬਾਈਕ ਦੇ ਉੱਤੇ ਸਵਾਰ ਹੋ ਕੇ ਮਾਂ ਪੁੱਤ ਆ ਰਹੇ ਸੀ। ਦੋਵਾਂ ਬਾਈਕਾਂ ਦੀ ਆਪਸ ਦੇ ਵਿੱਚ ਜ਼ਬਰਦਸਤ ਟੱਕਰ ਹੋ ਗਈ ਤੇ ਜੋ ਨਾਈਟ ਡਿਊਟੀ ਕਰਕੇ ਆ ਰਹੇ ਸੀ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਓਵਰ ਬ੍ਰਿਜ ਤੋਂ ਟੱਕਰ ਹੋਣ ਤੋਂ ਬਾਅਦ ਸੱਤਰ ਫੁੱਟ ਹੇਠਾਂ ਡਿੱਗ ਜਾਂਦਾ ਹੈ, ਜਿਸ ਦੇ ਕਾਰਨ ਉਸ ਦੇ ਸਿਰ ਦੇ ਵਿੱਚ ਡੂੰਘੀ ਸੱਟ ਲੱਗਦੀ ਹੈ, ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦੀ ਹਾਲਤ ਕਾਫੀ ਜ਼ਿਆਦਾ ਗੰਭੀਰ ਦੱਸੀ ਜਾ ਰਹੀ ਹੈ। ਫਿਲਹਾਲ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਨਾਭਾ ਦੇ ਵਿੱਚ ਅੱਜ ਇਹ ਸਵੇਰੇ ਤੜਕਸਾਰ ਭਿਆਨਕ ਹਾਦਸਾ ਵਾਪਰਿਆ ਹੈ।
ਮੈਂ ਬੜਾ ਤੋਂ ਜਾ ਰਿਹਾ ਸੀ।
ਉਹ
ਉਹ ਇੱਧਰੋਂ ਆ ਰਹੇ ਸੀ।
ਅੱਛਾ, ਆਮਣੇ ਸਾਹਮਣੇ ਹੋਇਆ ਟੱਕਰ?
ਹਾਂਜੀ। ਹਾਂ ਜੀ।
ਉੱਥੇ ਅਹ, ਹਾਦਸੇ ਦਾ ਕਾਰਨ ਕੀ ਆ ਮੇਨ, ਕੀ ਲੱਗਦਾ ਤੁਹਾਨੂੰ?
ਕਿਵੇਂ ਐਕਸੀਡੈਂਟ ਕਿਵੇਂ ਹੋਇਆ?
ਮੇਰੇ ਅੱਖਾਂ ਸਾਹਮਣੇ ਮੂਹਰੇ ਹਨੇਰਾ ਆ ਗਿਆ ਸੀ।
ਜਾਂ ਵਿੱਚ ਲੱਗੇ?
ਹਾਂ।
ਅੱਛਾ, ਕੋਈ ਨੀਂਦ ਨੂੰ ਲੱਗੀ ਸੀ ਕਿ ਕਿਵੇਂ?
ਨਾ, ਨੀਂਦ ਨਹੀਂ ਆਈ, ਅੱਖਾਂ ਸਾਹਮਣੇ ਹਨੇਰਾ ਆ ਗਿਆ ਸੀ।
ਹੂੰ।
ਅੱਛਾ। ਤੁਹਾਡੇ ਨਾਲ ਕੌਣ ਸੀਗੇ?
ਮੰਮੀ ਸੀ ਉਹ।
ਅੱਛਾ, ਤੁਸੀਂ ਨਾ ਅਹ, ਬੋੜਾ ਗੇਟ ਤੋਂ ਕਿੱਧਰ ਜਾ ਰਹੇ ਸੀ?
ਮੈਂ ਭਗਵਾਨ ਜਾ ਰਿਹਾ ਸੀ।
ਫੋਕਲ ਪੁਆਇੰਟ ਕੰਮ ਕਰਦੇ ਹੋ ਉੱਥੇ?
ਹਾਂ।
ਇਹ ਮੈਂ ਆ ਰਿਹਾ ਸੀਗਾ ਜੀ, ਕੰਮ ਤੋਂ ਆ ਰਿਹਾ ਸੀਗਾ।
ਹਾਂ।
ਇਹ ਆਪਸ ਵਿੱਚ ਇਹਨਾਂ ਦੀ ਟੱਕਰ ਲੱਗੀ ਆ।
ਅੱਛਾ।
ਤੇ ਦੋ ਨਾਭੇ ਕੰਨਿਓ ਆ ਰਹੇ ਸੀ, ਦੋ ਭਵਾਨੀਗੜ੍ਹ ਕੰਨਿਓ ਆ ਰਹੇ ਸੀ।
ਅੱਛਾ।
ਤੇ ਜਿਹੜੇ ਨਾਭੇ ਵਾਲੇ ਨੇ ਫੈਕਟਰੀ ਵਾਲੇ, ਇਹ ਜ਼ਿਆਦਾ ਸੀਰੀਅਸ ਨੇ ਸਰ।
ਹਾਂ।
ਤੇ ਜਿਹੜੇ ਇਧਰੋਂ ਆ ਰਹੇ ਸੀ ਨਾਭੇ ਕੰਨਿਓ, ਇਹ ਥੋੜੇ ਜਿਹੇ ਠੀਕ ਨੇ।
ਹਾਂ, ਇਹ ਓਵਰਟੇਕ ਕਰ ਰਹੇ ਤੇ ਉਹ ਅੱਗੇ ਇੱਕ ਨੀਚੇ ਗਿਰਿਆ?
ਹਾਂ, ਇੱਕ ਨੀਚੇ ਗਿਰ ਗਿਆ ਜੀ ਤੇ ਇੱਕ ਜ਼ਿਆਦਾ ਸੀਰੀਅਸ ਸੀ, ਸਮਝੋ ਉਹ ਵੀ ਖਤਮ ਹੀ ਆ।
ਜਿਹੜੇ ਦੋ ਜਣੇ ਸੀਰੀਅਸ ਕੌਣ ਕੌਣ ਆ?
ਇਹ ਫੈਕਟਰੀ ਵਾਲੇ ਮੁੰਡੇ ਨੇ, ਉਹਦੇ ਫੈਕਟਰੀ 'ਚ ਕੰਮ ਕਰਦੇ ਨੇ, ਦੋਨੇ ਸੀਰੀਅਸ ਨੇ ਜ਼ਿਆਦਾ।
ਕਿੱਥੇ ਰਹਿੰਦੇ ਨੇ ਇਹ?
ਰਹਿੰਦੇ ਰੁੰਦੇ ਦਾ ਨਹੀਂ ਸਰ ਪਤਾ ਆਪਾਂ ਨੂੰ, ਆਪਾਂ ਨੇ ਤਾਂ ਚੱਕ ਕੇ ਇੱਧਰ ਨੂੰ ਕੀਤਾ ਸਰ।
ਸ਼ਿਫਟ ਦੇ ਐਂਡ ਦੇ ਟਾਈਮ ਤੇ ਜੀ ਫਿਫਟੀ ਤੋਂ ਘਰੇ ਯਾਰ ਵਾਪਸ ਆ ਰਹੇ ਸੀ। ਸਾਨੂੰ ਜਦੋਂ ਮੈਂ ਦੇਖਿਆ ਆ ਕੇ ਤਾਂ ਮੌਕੇ ਤੇ ਐਕਸੀਡੈਂਟ ਹੋਇਆ ਪਿਆ ਸੀਗਾ।
ਤੇ ਦੋ ਜਿਹੜੇ ਮੁੰਡੇ ਕਰਮਚਾਰੀ ਸੀਗੇ, ਉਹ ਸਾਡੀ ਕੰਪਨੀ ਦੇ ਸੀਗੇ ਦੋਨੇ ਮੁੰਡੇ, ਐਟ ਏ ਸਵਰਾਜ ਆਟੋਮੋਟਿਵ ਦੇ ਨੰਬਰ ਦੇ ਸੀਗੇ ਮੁੰਡੇ।
ਕਿਹੜੀ ਕੰਪਨੀ? ਹੂੰ।
ਡਿਊ ਔਨ ਡਿਊਟੀ ਜਾ ਰਹੇ ਸੀ ਕੰਪਨੀ ਦੇ, ਜਾਂਦੇ ਹੋਏ ਐਕਸੀਡੈਂਟ ਹੋਇਆ। ਉੱਥੇ ਨਾ ਮੌਕੇ ਤੇ ਕੋਈ ਐਂਬੂਲੈਂਸ ਪਹੁੰਚੀ ਹੈ, ਸਿਰਫ ਇੱਕ ਸੌ ਬਾਰਾਂ ਨੰਬਰ ਦੀ ਗੱਡੀ ਪਹੁੰਚੀ ਹੈ। ਹਸਪੀਟਲ ਲੈ ਕੇ ਆਏ ਆ, ਉਹ ਵੀ ਆਪਣੀ ਗੱਡੀ 'ਚ ਮੁੰਡਿਆਂ ਨੂੰ ਲੈ ਕੇ ਆਏ ਨੇਗੇ। ਮੌਕੇ ਤੇ ਡਾਕਟਰ ਸਾਹਿਬ ਤਾਂ ਮੌਜੂਦ ਹੈਗੇ ਸੀ, ਪਰ ਇਹਨਾਂ ਦੀ ਕੋਈ ਐਂਬੂਲੈਂਸ ਲੈ ਕੇ ਜਾਣ ਨੂੰ ਉਰੇ ਮੌਜੂਦ ਨਹੀਂ ਹੈਗੀ ਸੀ, ਨਾ ਇਹਨਾਂ ਕੋਈ ਇੱਕ ਸੌ ਅੱਠ ਨੰਬਰ ਦੀ।
ਇੱਕ ਸੌ ਅੱਠ ਵਗੈਰਾ। ਹੂੰ।
ਉਹਨਾਂ ਨੂੰ ਬਥੇਰੀ ਵਾਰ ਫੋਨ ਕਰਾਂ, ਕਿਸੇ ਨੇ ਫੋਨ ਨਹੀਂ ਚੱਕਿਆ ਹੈਗਾ।
ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ ਤੁਸੀਂ ਮੌਕੇ ਤੇ ਅਹ ਕਿਵੇਂ ਹੋਇਆ ਕਿਵੇਂ?
ਮੁੰਡਿਆਂ ਦੇ ਬਹੁਤ ਜ਼ਿਆਦਾ ਬੁਰੇ ਹਾਲਾਤ ਸੀਗੇ। ਇੱਕ ਦੀ ਤਾਂ ਹੈਡ ਇੰਜਰੀ ਹੈ, ਮੋਟਰਸਾਈਕਲ ਲੱਗੇ ਨੇ ਜੀ, ਆਪਸ ਵਿੱਚ ਭਿੜਤ ਹੋਈ ਹੈ।
ਇੱਕ ਉੱਪਰ ਵੀ ਗਿਰੇ ਬ੍ਰਿਜ ਤੇ ਉਹ?
ਇੰਨਾ ਨਹੀਂ ਸਰ ਪਤਾ ਡੈਫੀਨੇਟਲੀ, ਕਿਉਂਕਿ ਮੇਰੇ ਜਦੋਂ ਹੁੰਦਾ ਹੋਇਆ ਸੀਗਾ ਉਦੋਂ ਐਕਸੀਡੈਂਟ ਹੋਇਆ ਪਿਆ ਸੀ ਮੌਕੇ।
ਅੱਛਾ, ਇਹ ਮੁੰਡਿਆਂ ਦਾ ਨਾਮ ਕੀ ਹੈ ਤੇ
ਇੱਕ ਮੁੰਡਾ ਜੀ ਗੁਰਵੀਰ ਆ, ਪਾਲੀਆਂ ਤੋਂ ਹੈ। ਇੱਕ ਮੁੰਡਾ ਨਵਾਂ ਹੀ ਆਇਆ ਸੀਗਾ ਸਾਡੇ ਇੰਚਾਰਜ ਉੱਥੇ, ਮੁੰਡਾ ਵਿਵੇਕ ਹੋਊਗਾ, ਵਿਵੇਕ।
ਉਹਦਾ ਨਾਮ? ਵਿਵੇਕ।
ਹਾਂਜੀ,
ਜਿਹੜੇ ਦੂਜੇ ਨੇ ਮੋਟਰਸਾਈਕਲ ਵਾਲੇ, ਉਹ ਉਹ ਕ- ਕਿੰਨੇ ਜਾਣੇ ਸੀ?
ਉਹ ਸਰ ਦੋ ਆਏ ਨੇ ਹਾਲੇ ਤਾਂ ਉਰੇ, ਦੋ ਜਿਹੜੇ ਆਏ ਸੀਗੇ।
ਹੂੰ।
ਇਹ ਐਕਸੀਡੈਂਟ ਆਹਮਣੇ ਸਾਹਮਣੇ ਹੋਇਆ ਜਾਂ ਕਿਸ ਤਰ੍ਹਾਂ?
ਇਹ ਸਰ ਇੰਨਾ ਨਹੀਂ ਪਤਾ ਜੀ, ਮੌਕੇ ਤੇ ਹੋਇਆ ਪਿਆ ਜਦੋਂ ਮੈਂ ਉੱਥੇ ਪਹੁੰਚਿਆ। ਹਾਂਜੀ
ਇਹ ਕਿਸ ਤਰ੍ਹਾਂ ਮੰਨ ਮੰਨਦੇ ਹੋ, ਕਹਿੰਦੇ ਇੱਕ ਜਿਹੜਾ ਹੈਗਾ ਨੀਚੇ ਗਿਰਿਆਗਾ, ਜਿਵੇਂ ਉਹ ਜਿਹਦੀ ਹਾਈਟ ਬਹੁਤ ਘੱਟ ਆ, ਵੀ ਉੱਥੇ ਜਾਲੀ ਲੱਗਣੀ ਚਾਹੀਦੀ ਹੈ ਜੀ।
ਹਾਂਜੀ ਹਾਂਜੀ ਸਰ, ਜਾਲੀ ਤਾਂ ਕਵਰ ਹੋਣੀ ਚਾਹੀਦੀ ਹੈ ਜੀ ਜ਼ਿਆਦਾ ਤੋਂ ਜ਼ਿਆਦਾ। ਜਿਵੇਂ ਉਹਨਾਂ ਨੇ ਉੱਪਰਲੇ ਪਾਸੇ ਰੇਲਵੇ ਟਰੈਕ ਦੇ ਉੱਪਰ ਜਾਲੀ, ਉਹ ਜਾਲੀ ਥੋੜ੍ਹੀ ਜਿਹੀ ਹੋਰ ਕਰੋਸ ਹੋਣੀ ਚਾਹੀਦੀ।
ਇਹ ਸਰ ਓਵਰਬ੍ਰਿਜ ਤੇ ਆਪਣੇ ਭਵਾਨੀ ਰੋਡ ਤੇ ਐਕਸੀਡੈਂਟ ਹੋਇਆ, ਦੋ ਮੋਟਰਸਾਈਕਲ ਤੇ ਆਪਸ 'ਚ ਭਿੜ ਗਏ ਦੋਨੇ ਮੋਟਰਸਾਈਕਲ।
ਹੂੰ।
ਇਹਨਾਂ 'ਚ ਚਾਰ ਬੰਦੇ ਸੱਟਾਂ ਲੱਗੀਆਂ ਨੇ, ਦੋ ਬੰਦੇ ਰੈਫਰ ਕਰਤੇ ਪਟਿਆਲੇ ਦੇ, ਦੋ ਇੱਥੇ ਦਾਖਲ ਨੇ ਜੀ।
ਅੱਛਾ, ਇਹ ਕੌਣ ਕੌਣ ਉਰੇ ਦਾਖਲ ਨੇ?
ਇੱਥੇ ਇੱਕ ਲੇਡੀਜ਼ ਹੈ ਜੀ, ਇੱਕ ਉਹਨਾਂ ਦਾ ਮੁੰਡਾ ਮਨੀ ਮਨੀ ਲੇਡੀ ਦਾ ਨਾਂ ਗੁਰਮੇਲ ਕੌਰ ਅਤੇ ਮੁੰਡੇ ਦਾ ਮਨੀ ਹੈ, ਕਕਰਾਲੇ ਪਿੰਡ ਦੇ ਨੇ।
ਅਹ ਕੀ ਨਾਮ ਕੀ ਹੈ ਲੇਡੀਜ਼ ਤੇ ਮ- ਇਹ ਕਿ ਅੱਛਾ, ਕਿੱਥੇ ਜਾ ਰਹੇ ਸੀ ਇਹ?
ਇਹ ਨਾ ਆਪਣੇ ਆਪਣੇ ਪਿੰਡ ਤੋਂ ਇੱਥੇ ਨਾਭੇ ਨੂੰ ਆ ਰਹੇ ਤੇ ਜਿਹੜਾ ਦੂਜਾ ਮੋਟਰਸਾਈਕਲ ਆ, ਉਹ ਇੱਥੋਂ ਜਾ ਰਿਹਾ ਸੀ, ਆਪਣੇ ਫੋਕਲ ਪਿੰਡ ਵੱਲ ਨੂੰ ਜਾ ਰਿਹਾ ਸੀ।
ਉਹ ਜਿਹੜੇ ਮੁੰਡੇ ਸੀ ਕਿੱਥੋਂ ਗਿਰੇ ਨੇ ਉਹ ਜਿਹੜੇ ਦੂਜਾ ਨੌਜਵਾਨ?
ਇਹ ਪੁਲ ਦੇ ਉੱਪਰ ਹੋਇਆ ਐਕਸੀਡੈਂਟ ਨਾ, ਪੁਲ 'ਚ ਆਪਸ 'ਚ ਭਿੜ ਗਏ ਦੋਨੇ ਜਣੇ ਓਵਰਬ੍ਰਿਜ ਦੇ ਉੱਪਰ।
ਇੱਕ ਨੀਚੇ ਵੀ ਗਿਰਿਆ।
ਨੀਚੇ ਦੇਖਦੇ ਆ ਜੀ ਉਹਦਾ ਭਾਈ, ਪਤਾ ਲੱਗਿਆ ਵੀ ਪੁਲ ਦੇ ਉੱਪਰ ਭਿੜ ਗਏ ਆਪਸ 'ਚ।
ਕੰਡੀਸ਼ਨ ਕਿਵੇਂ ਹੈ ਜੀ ਹੁਣ?
ਕੰਡੀਸ਼ਨ ਦੋ ਸੀਰੀਅਸ ਨੇ ਜੀ, ਦੋ ਨੂੰ ਰੈਫਰ ਕਰਿਆ ਨੇ ਪਟਿਆਲੇ ਦਾ, ਦੋ ਇੱਥੇ ਦਾ।
ਜਿਹੜੇ ਰੈਫਰ ਕਰੇ ਉਹਨਾਂ ਦਾ ਨਾਮ ਕੀ ਹੈ ਜੀ?
ਉਹਨਾਂ ਦੇ ਇੱਕ ਤਾਂ ਹੈਗਾ ਜੀ ਗੁਰਵੀਰ ਸਿੰਘ ਤੇ ਵਿਵੇਕ ਨੇ।
ਹਾਂਜੀ। ਕੀ ਕਾਰਵਾਈ ਫਰਦਰ ਹੋਊਗੀ?
ਇਹ ਦੇਖਦੇ ਆ ਜੀ, ਜਿਹੜੀ ਵੀ ਕਾਰਵਾਈ ਬਣਦੀ ਹੈ ਕਰਦੇ ਜੀ ਫਿਰ।